ਦਾਰੂ ਦੂਰੂ ਪੀਤੀ ਹੋਈ ਭੈਣ ਦੇ ਯਾਰ।
ਹਾਂ, ਦਾਰੂ ਪੀਤੀ ਹੋਈ।
ਸੂਫੀ ਬੰਦਾ ਦਾ ਇੰਨਾ ਨਹੀਂ ਹੁੰਦਾ।
ਦੱਸਦੇ ਆ ਪਿੱਛੇ ਵੀ ਕਰਕੇ ਰਗੜ ਕੇ ਆਇਆ ਪਿੱਛੇ ਵੀ।
ਤੇਜ਼ ਬਹੁਤ ਟਰੱਕ ਸੀ ਬਾਈ।
ਤੇਜ਼ ਕਹਿੰਦੇ ਫਿਰੋਜ਼ਪੁਰ ਰੋਡ ਤੇ ਵੱਜ ਕੇ ਆਇਆ।
ਬਹੁਤ ਤੇਜ਼ ਸੀ, ਹਾਂ ਹਾਂ।
ਪਿੱਛੇ ਹੀ ਵੱਜ ਕੇ ਆਇਆ ਫਿਰ। ਉੱਥੇ ਉਹ ਕਹਿੰਦੇ ਜਾਨੀ ਨੁਕਸਾਨ ਤੋਂ ਤਾਂ ਬਚਾ, ਪਰ ਵੱਜ ਕੇ ਆਇਆ।
ਅੱਛਾ ਜੀ।
ਕੀ ਕਾਰਨ?
ਸਾਡਾ ਬੇਟਾ ਸੀਗਾ ਜੀ, ਭਤੀਜਾ ਮੇਰਾ ਹਰਨੂਰ, ਉਹਦੀ ਮੌਤ ਹੋ ਗਈ ਹੈ ਜੀ। ਐਕਸੀਡੈਂਟ ਹੋਇਆ ਜੀ ਰਾਤ, ਟਰਾਲੇ ਨੇ ਮਾਰਿਆ ਜੀ। ਤੇ ਇੱਕ ਤਿੰਨ ਜਣੇ ਸੀ, ਇੱਕ ਬੱਗੀ ਆ ਜੀ।
ਕਿੰਨੇ ਜਣੇ ਸੀ? ਮੌਤ ਕਿਹੜੇ ਕਿਹੜੇ ਬੱਚਿਆਂ ਦੀ ਹੋਈ ਆ?
ਦੋ ਜਣੇ ਦੀ ਹੋਈ ਆ ਜੀ, ਇੱਕ ਤਾਂ ਹਰਨੂਰ ਦੀ ਹੋਈ ਆ ਤੇ ਇੱਕ ਮੁੰਡਾ ਹੋਰ ਆ ਜੀ।
ਬੱਗੀ ਹੈਗਾ ਜੀ, ਨੂਰ ਤੇ ਇੱਕ ਸੀਗਾ ਭਾਰਤ।
ਬੱਗੀ ਹੈਗਾ ਜੀ ਇੱਕ। ਭਾਰਤ ਆ ਜੀ, ਭਾਰਤ ਦੀ ਮੌਤ ਹੋ ਗਈ ਇਹਦੀ, ਹਰਨੂਰ ਦੀ ਮੌਤ ਹੋ ਗਈ, ਬੱਗੀ ਜ਼ਖਮੀ ਆ ਜੀ।
ਇੱਕ ਕਿੰਨੇ ਕੁ ਅਮੀਰ ਘਰਾਂ ਦੇ ਬੱਚੇ ਸੀ?
ਠੀਕ ਠਾਕ ਕਰਦੇ ਆ ਜੀ ਉਹ।
ਕੀ ਕੰਮ ਕਾਰ ਕਰਦੇ ਸੀ?
ਬਸ ਗਰੀਬ ਘਰ ਦੇ ਹੀ ਬੱਚੇ ਆ ਜੀ ਇਹ, ਆਪਣੇ ਪਿੰਡ ਦੇ ਵਿੱਚ ਚੱਕ ਤੋਂ ਹੀ ਆ ਜੀ।
ਦਿਹਾੜੀ ਮਜ਼ਦੂਰੀ ਕਰਦੇ ਸੀ।
ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਬਸ ਇਨਸਾਫ ਮਿਲੇ ਉਹਨਾਂ ਦੇ ਪਰਿਵਾਰ ਨੂੰ ਜੀ।
ਮੈਂ ਚੱਕਬੀੜ ਸਰਕਾਰ ਦਾ ਜੀ। ਅਸੀਂ ਨਾ ਜੀ ਚੱਲੇ ਸੀਗੇ, ਆਪਣਾ ਕੰਮ ਚੱਲੇ ਸੀਗੇ, ਮੁੰਡੇ ਨੂੰ ਛੱਡਣ ਚੱਲੇ ਪੈਦਲ ਹੀ। ਦੋ ਜਣੇ ਸੀਗੇ ਜੀ ਪੈਦਲ ਚੱਲੇ, ਦੋ ਜਣੇ ਮੋਟਰਸਾਈਕਲ ਤੇ ਮਗਰ ਆਈ ਜਾਂਦੇ ਸੀ ਸਾਡੇ ਤੇ ਲਈ, ਤੇ ਇਹ ਸਾਡੇ ਕੋਲ ਆ ਕੇ ਜਦੋਂ ਰੁਕ ਗਏ, ਅਸੀਂ ਖੜੇ ਗੱਲਾਂ ਬਾਤਾਂ ਕਰਨ ਲੱਗ ਗਏ। ਪਤਾ ਨਹੀਂ ਲੱਗਿਆ ਕੀ ਗੱਲ ਬਣੀ, ਆਪਣੇ ਪਿੱਛੋਂ ਘੋੜਾ ਟਰਾਲਾ ਆਇਆ ਤੇਜ਼ ਸੀ ਬਾਹਲਾ, ਉਹ ਵਿੱਚ ਵੱਜਾ ਸਾਡੇ। ਸਾਨੂੰ ਕੁਝ ਉਹ ਤੋਂ ਬਾਅਦ ਕੁਛ ਯਾਦ ਨਹੀਂ ਸਾਨੂੰ ਕੀ ਹੋਇਆ ਸਾਡੇ ਨਾਲ। ਸਾਨੂੰ ਮੁੰਡੇ, ਮੇਰੇ ਤਾਏ ਦੇ ਮੁੰਡੇ ਸੀਗੇ, ਉਹ ਟੱਪੇ ਚੱਲੇ ਕਿਤੇ, ਉਹਨਾਂ ਨੇ ਸਾਡੀ ਆਵਾਜ਼ ਵੂਜ਼ ਸੁਣ ਕੇ ਸਾਨੂੰ ਚੱਕ ਕੇ ਲੈ ਗਏ ਉੱਥੋਂ ਰਾਤ ਨੂੰ।
ਇਹ ਜਿਹੜੇ ਮੁੰਡੇ ਤੁਹਾਡੇ ਨਾਲ ਸੀ, ਉਹ ਕਿੱਥੋਂ, ਮੁਕਤਸਰ ਦੇ ਸੀ ਕਿ?
ਉਹ ਵੀ ਨਾਲ ਦੀ ਸੀਗੇ, ਉਹ ਵੀ ਮਤਲਬ ਚੱਕਬੀੜ ਸਰਕਾਰ ਦੇ ਹੀ ਆਏ ਜੀ। ਤੇ ਮਤਲਬ ਕਿ ਉਂਝ ਅਸੀਂ ਅੱਡੋ ਅੱਡ ਆਈ ਜਾਂਦੇ ਸੀ, ਪਰ ਉੱਥੇ ਜਦੋਂ ਇਕੱਠੇ ਹੋ ਕੇ ਰੁਕ ਗਏ ਉੱਥੇ ਇੱਕ ਵਾਰੀ, ਉਦੋਂ ਪਿੱਛੋਂ ਤੇਜ਼ ਆਈ ਜਾਂਦਾ ਸੀ ਟਰਾਲਾ, ਉਹ ਵਿੱਚ ਫੇਟ ਮਾਰੀ ਉਹਨੇ।
ਕਿੰਨੇ ਜਣੇ ਸੀ?
ਅਸੀਂ ਸੀਗੇ ਜੀ, ਚਾਰ ਜਣੇ ਖੜੇ ਸੀ ਅਸੀਂ ਜੀ।
ਚਾਰਾਂ ਨੂੰ ਫੇਟ ਮਾਰੀ?
ਹਾਂਜੀ। ਦੋ ਮੁੰਡਾ ਉਹ ਤੋਂ ਬਠਿੰਡੇ ਦਾਖਲ ਆ ਗਏ, ਉਹਨਾਂ ਤਾਂ ਬੜੀ ਵੱਡੀ ਸੱਟ।
ਇਹ ਰਾਤੀ ਜੀ ਇੱਕ ਮੋਟਰਸਾਈਕਲ ਆ ਰਿਹਾ ਸੀ, ਉਹਦੇ ਨਾਲ ਲਾਪਰਵਾਹੀ ਵਿੱਚ ਇੱਕ ਟਰੱਕ ਵੱਜਾ। ਤਾਂ ਲਾਪਰਵਾਹੀ ਦੇ ਨਾਲ ਉਹਦੇ ਵਿੱਚ ਤਿੰਨ ਸਵਾਰ ਮੋਟਰਸਾਈਕਲ ਮੁੰਡੇ ਸੀਗੇ, ਜਿਨ੍ਹਾਂ ਚੋਂ ਦੋ ਦੀ ਮੌਕੇ ਤੇ ਡੈਥ ਹੋ ਗਈ ਆ ਤੇ ਇੱਕ ਐਡਮਿਟ ਆ, ਤੇ ਇਹਨਾਂ ਦੇ ਹੁਣ ਸਟੇਟਮੈਂਟ ਲੈ ਕੇ FIR lodge ਕਰ ਰਹੇ ਆ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ।